ਕ੍ਰਿਸਮਸ ਦੇ ਪਵਿੱਤਰ ਤਿਉਹਾਰ ਦੀ ਖੁਸ਼ੀ ਵਿੱਚ ਅੱਜ ਮੈਸੀ ਹਾਊਸ ਬੇਦੀ ਕਲੋਨੀ ਧਾਰੀਵਾਲ ਦੇ ਵਿੱਚ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਛੋਟੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ। ਇਸ ਦੇ ਬਾਅਦ ਇੱਕ ਵਿਸ਼ਾਲ ਲੰਗਰ ਵੀ ਲਗਾਇਆ ਗਿਆ। ਜਾਣਕਾਰੀ ਦਿੰਦੇ ਹੋਏ ਮੈਸੀ ਸੰਸ ਐਂਡ ਫਾਊਂਡੇਸ਼ਨ ਦੇ ਪੰਜਾਬ ਦੇ ਪ੍ਰਮੁੱਖ ਆਗੂ ਪ੍ਰਧਾਨ ਬੱਬਾ ਗਿੱਲ ਨੇ ਕਿਹਾ ਕਿ ਕ੍ਰਿਸਮਸ ਦੀ ਖੁਸ਼ੀ ਵਿੱਚ ਉਹਨਾਂ ਵੱਲੋਂ ਅੱਜ ਮੈਸੀ ਹਾਊਸ ਬੇਦੀ ਕਲੋਨੀ ਦੇ ਵਿੱਚ ਇਹ ਲੰਗਰ ਲਗਾਇਆ ਗਿਆ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਭਾਗ ਲਿਆ ਹੈ। ਇਸ ਮੌਕੇ ਤੇ ਸਾਲਵੇਸ਼ਨ ਆਰਮੀ ਮੈਕਰੋਬਿਟ ਹਸਪੀਟਲ ਧਾਰੀਵਾਲ ਦੇ ਐਡਮਿਨਿਸਟ੍ਰੇਟਿਵ ਮੇਜਰ ਵਿਲੀਅਮ, ਐਸਐਚਓ ਥਾਣਾ ਧਾਰੀਵਾਲ ਸਰਬਜੀਤ ਸਿੰਘ ਚਾਹਲ, ਐਡਵੋਕੇਟ ਕਮਲ ਮਸੀਹ ਖੋਖਰ ਆਦਿ ਹਾਜ਼ਰ ਸਨ।
ਮੇਰਾ ਨਾਮ ਮੇਜਰ ਵਿਲੀਅਮ ਮਸੀਹ ਹੈ। ਮੈਂ ਮੈਕਰੋਬਰਟ ਹਸਪੀਟਲ ਮਿਸ਼ਨ ਹਸਪਤਾਲ ਧਾਰੀਵਾਲ ਦਾ ਐਡਮਿਨਿਸਟ੍ਰੇਟਰ ਹਾਂ ਔਰ ਮੈਸੀ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਬਹੁਤ ਹੀ ਅੱਛਾ ਉਪਰਾਲਾ ਕਰਦੇ ਨੇ ਕਿ ਬੱਚਿਆਂ ਨੂੰ, ਜਿਨ੍ਹਾਂ ਦੇ ਕੋਲ ਕੁਝ ਵੀ ਪੈਸਾ ਨਹੀਂ ਆ, ਕਿ ਉਹ ਆਪਣੀ ਪੜ੍ਹਾਈ ਕਰ ਸਕਣ, ਕਿਤਾਬਾਂ ਨੂੰ ਖਰੀਦ ਸਕਣ, ਯੂਨੀਫਾਰਮ ਲੈ ਸਕਣ ਔਰ ਆਪਣੇ ਸਕੂਲ ਕਾਲਜ ਦੀ ਫੀਸ ਲੈ ਸਕਣ। ਉਹ ਛੋਟੇ ਬੱਚਿਆਂ ਤੋਂ ਲੈ ਕੇ ਜਿਹੜੇ ਬੱਚੇ ਡਿਪਲੋਮਾ ਕਰਦੇ ਨੇ, ਡਿਗਰੀ ਕਰਦੇ ਨੇ, ਉੱਥੋਂ ਤੱਕ ਉਹਨਾਂ ਦੇ ਬੱਚਿਆਂ ਦੀ ਫੀਸ ਦੇ ਵਿੱਚ ਸਹਾਇਤਾ ਕਰਦੇ ਨੇ ਔਰ ਇੱਕ ਬਹੁਤ ਹੀ ਅੱਛਾ ਉਪਰਾਲਾ ਹੈ। ਅਸੀਂ ਹੁਣੇ ਹੁਣੇ ਇੱਕ ਕ੍ਰਿਸਮਸ ਫੈਲੋਸ਼ਿਪ, ਕ੍ਰਿਸਮਸ ਮੀਟਿੰਗ ਮਨਾਈ ਆ ਬੱਚਿਆਂ ਦੇ ਨਾਲ ਮਿਲ ਕੇ, ਕਿਉਂਕਿ ਖੁਦਾਵੰਦ ਸਾਨੂੰ ਦੱਸਦਾ ਹੈ ਕਿ ਪਰਮੇਸ਼ਵਰ ਨੇ ਛੋਟੇ ਬੱਚਿਆਂ ਨੂੰ ਪਿਆਰ ਕੀਤਾ ਔਰ ਉਸਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਇਹਨਾਂ ਨੂੰ ਮਨ੍ਹਾ ਨਾ ਕਰੋ, ਕਿਉਂਕਿ ਪਰਮੇਸ਼ਵਰ ਦਾ ਰਾਜ ਇਹੋ ਜਿਹੇ ਛੋਟੇ ਬੱਚਿਆਂ ਦਾ ਹੀ ਹੈ। ਔਰ ਖੁਦਾਵੰਦ ਦਾ ਕਲਾਮ ਸਾਨੂੰ ਇਹ ਵੀ ਦੱਸਦਾ ਹੈ ਕਿ ਜੇਕਰ ਤੁਸੀਂ ਇਹਨਾਂ ਛੋਟਿਆਂ ਦੇ ਵਿੱਚੋਂ ਮੈਨੂੰ ਕਬੂਲ ਕੀਤਾ, ਤਾਂ ਮੇਰੇ ਭੇਜਣ ਵਾਲੇ ਨੂੰ ਕਬੂਲ ਕਰਦੇ ਹੋ। ਛੋਟੇ ਬੱਚਿਆਂ ਨੂੰ ਕਬੂਲ ਕਰਨ ਦਾ ਮਤਲਬ ਹੈ ਕਿ ਅਸੀਂ ਪਰਮੇਸ਼ਰ ਨੂੰ, ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕਰਦੇ ਹਾਂ। ਔਰ ਅਸੀਂ ਬੜੀ ਹੀ ਚਾਵਾਂ ਦੇ ਨਾਲ ਇਸ ਫੈਲੋਸ਼ਿਪ ਨੂੰ ਮਨਾਇਆ ਹੈ, ਕ੍ਰਿਸਮਸ ਨੂੰ ਮਨਾਇਆ ਹੈ। ਕ੍ਰਿਸਮਸ ਦਾ ਮਤਲਬ ਹੀ ਹੈ ਕਿ ਅਸੀਂ ਇੱਕ ਦੂਸਰੇ ਨੂੰ ਪਿਆਰ ਵੰਡੀਏ, ਇੱਕ ਦੂਸਰੇ ਦੇ ਨਾਲ ਸਹਿਭਾਗਤਾ ਕਰੀਏ, ਇੱਕ ਦੂਸਰੇ ਨੂੰ ਗਿਫਟ ਦਈਏ, ਇੱਕ ਦੂਸਰੇ ਨੂੰ ਸ਼ਾਂਤੀ ਦਾ ਸੰਦੇਸ਼ ਦਈਏ। ਅੱਜ ਪ੍ਰਭੂ ਯਿਸੂ ਮਸੀਹ ਦਾ ਜਨਮ ਜੋ ਹੈ, ਕੁੱਲ ਦੁਨੀਆ ਵਾਸਤੇ ਸ਼ਾਂਤੀ ਲੈ ਕੇ ਆਇਆ ਹੈ। ਪ੍ਰਭੂ ਯਿਸੂ ਮਸੀਹ ਸਾਰੀ ਦੁਨੀਆ ਦਾ ਉੱਧਾਰ ਕਰਤਾ ਹੈ। ਪ੍ਰਭੂ ਯਿਸੂ ਮਸੀਹ ਸਾਰੀ ਦੁਨੀਆ ਦਾ ਇੱਕ ਮੁਕਤੀਦਾਤਾ ਹੈ, ਸਾਨੂੰ ਬਚਾਉਣ ਵਾਲਾ ਹੈ, ਕਿਉਂਕਿ ਵਚਨ 'ਚ ਲਿਖਿਆ ਹੈ ਯੂਹੰਨਾ 3 ਦੀ 16 ਵਿੱਚ ਕਿ ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪ੍ਰੇਮ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਜੋ ਜੋ ਕੋਈ ਵੀ ਉਸ ਤੇ ਵਿਸ਼ਵਾਸ ਕਰੇ, ਉਹ ਨਾਸ ਨਾ ਹੋਏ, ਬਲਕਿ ਹਮੇਸ਼ਾ ਦੀ ਜ਼ਿੰਦਗੀ ਪਾਏ। ਅਗਰ ਖੁਦਾਵੰਦ ਨੇ ਸਾਨੂੰ ਇੱਕ ਬਹੁਤ ਹੀ ਕੀਮਤੀ ਗਿਫਟ ਦਿੱਤਾ ਹੈ, ਉਹ ਹੈ ਉਸ ਦਾ ਬੇਟਾ ਪ੍ਰਭੂ ਯਿਸੂ ਮਸੀਹ, ਜੀਸਸ ਕ੍ਰਾਈਸਟ। ਉਹ ਇੱਕ ਗਿਫਟ ਕੁੱਲ ਦੁਨੀਆ ਨੂੰ ਦਿੱਤਾ ਹੈ ਤੇ ਸਾਡਾ ਵੀ ਫਰਜ਼ ਹੈ ਕਿ ਅਸੀਂ ਵੀ ਇੱਕ ਦੂਸਰੇ ਨੂੰ ਗਿਫਟ ਦਈਏ। ਜਿਨ੍ਹਾਂ ਦੇ ਕੋਲ ਅਜੇ ਤੱਕ ਨਹੀਂ ਪਹੁੰਚ ਸਕੇ, ਅਸੀਂ ਉਹਨਾਂ ਦੇ ਕੋਲ ਪਹੁੰਚੀਏ। ਜੋ ਜ਼ਰੂਰਤਮੰਦ ਹਨ, ਗਰੀਬ ਹਨ, ਉਹਨਾਂ ਦੀ ਅਸੀਂ ਸਹਾਇਤਾ ਕਰ ਸਕੀਏ। ਕਾਸ਼ ਕਿ ਖੁਦਾਵੰਦ ਇਸ ਫਾਊਂਡੇਸ਼ਨ ਨੂੰ ਇਸੇ ਤਰੀਕੇ ਨਾਲ ਚਲਾਉਂਦਾ ਰਹੇ। ਜੋ ਡੋਨੇਸ਼ਨ ਦਿੰਦੇ ਨੇ, ਖੁਦਾਵੰਦ ਉਹਨਾਂ ਨੂੰ ਬਹੁਤ ਸਾਰੀ ਬਰਕਤ ਦੇਵੇ। ਜੋ ਇਹਨਾਂ ਦੀ ਸਪੋਰਟ ਕਰ ਰਹੇ ਨੇ, ਉਹਨਾਂ ਨੂੰ ਵੀ ਬਹੁਤ ਸਾਰੀ ਆਸ਼ੀਸ਼ ਦੇਵੇ।
Thank you, thank you very much.
ਅੱਜ ਐਡਵੋਕੇਟ ਸਾਹਿਬ ਔਰ ਬੱਬਾ ਗਿੱਲ ਜੀ ਵੱਲੋਂ, ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਵੱਲੋਂ ਇੱਕ ਵਧੀਆ ਪ੍ਰੋਗਰਾਮ ਜਿਹੜਾ ਇੱਥੇ ਉਲੀਕਿਆ ਗਿਆ ਸੀਗਾ, ਉਹਦੇ ਵਿੱਚ ਮੈਨੂੰ ਵੀ ਹਾਜ਼ਰ ਹੋਣ ਦਾ ਮੌਕਾ ਮਿਲਿਆ। ਮੈਂ ਐਸਐਚਓ ਥਾਣਾ ਧਾਰੀਵਾਲ, ਸਮੂਹ ਮਸੀਹ ਭਾਈਚਾਰਾ ਔਰ ਇਲਾਕੇ ਵਿੱਚ ਥਾਂ ਥਾਂ ਤੇ ਔਰ ਪੂਰੇ ਭਾਰਤ ਵਿੱਚ ਇਹ ਜਿਹੜਾ ਕ੍ਰਿਸਮਸ ਦਾ ਤਿਉਹਾਰ ਜਿਹੜਾ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ, ਕੋਈ ਜ਼ਿਲ੍ਹਾ ਲੈਵਲ ਜਾਂ ਪੰਜਾਬ ਲੈਵਲ ਦਾ ਤਿਉਹਾਰ ਨਹੀਂ ਆ, ਇਹ ਪੂਰੇ ਵਰਲਡ ਲੈਵਲ ਦਾ ਤਿਉਹਾਰ ਆ। ਔਰ ਜਿੰਨੀ ਖੁਸ਼ੀ ਸਾਡੇ ਧਾਰੀਵਾਲ ਦੇ ਵਿੱਚ ਸੰਗਤ ਵੱਲੋਂ ਮਨਾਈ ਗਈ ਆ, ਮੈਂ ਨਹੀਂ ਸਮਝਦਾ ਕਿ ਕਿਸੇ ਹੋਰ ਸ਼ਹਿਰ ਦੇ ਵਿੱਚ ਵੀ ਇੰਨੀਆਂ ਖੁਸ਼ੀਆਂ ਦੇ ਵਿੱਚ ਹਰ ਕੋਈ ਸ਼ਰੀਕ ਹੋਇਆ ਹੋਵੇ। ਧਾਰੀਵਾਲ ਦੇ ਲੁਧਿਆਣਾ ਮੁਹੱਲਾ ਦੇ ਵਿੱਚ ਜਿਹੜਾ ਇੱਕ ਰੈਲੀ ਟਾਈਪ ਬੜਾ ਵੱਡਾ ਇਕੱਠ ਹੋਇਆ ਸੀਗਾ, ਉਹਦੇ ਵਿੱਚ ਸ਼ਹਿਰ ਦੇ ਸਾਰੇ ਪਤਵੰਤਿਆਂ ਨੇ ਸਿਆਸਤ ਤੋਂ ਉੱਪਰ ਉੱਠ ਕੇ ਇਸ ਸੰਸਥਾ ਨਾਲ ਔਰ ਮਸੀਹ ਭਾਈਚਾਰੇ ਦੇ ਨਾਲ ਚੱਲ ਕੇ ਜਿਹੜਾ ਇਹ ਤਿਉਹਾਰ ਨੂੰ ਮਨਾਇਆ ਆ, ਉਹਦੇ ਵਿੱਚ ਇੱਕ ਮੈਂ ਖੁਸ਼ੀ ਤੇ ਮਾਣ ਮਹਿਸੂਸ ਕਰਦਾ ਆ। ਇਹ ਸ਼ਹਿਰ ਨੂੰ, ਇਹ ਥਾਣੇ ਨੂੰ, ਧਾਰੀਵਾਲ ਦੇ ਇਲਾਕੇ ਨੂੰ ਡਿਸਪਰੇਟ ਮੰਨਿਆ ਗਿਆ ਸੀਗਾ, ਪਰ ਜਿਵੇਂ ਮੈਨੂੰ ਲੱਗਾ ਆ, ਜਿਵੇਂ ਪਿਆਰ ਦਿੱਤਾ ਪਬਲਿਕ ਨੇ, ਬਹੁਤ ਵੱਡਾ ਪਿਆਰ ਮਿਲਿਆ ਔਰ ਕੋਈ ਬਿਲਕੁਲ ਪੂਰਾ ਜਿਹੜਾ 2023 ਸਾਲ ਆ, ਸ਼ਾਂਤੀਪੂਰਵਕ ਲੰਘਿਆ। ਇੱਕ ਵੀ ਕੋਈ ਮਿਸ ਹੈਪਨਡ ਜਾਂ ਮਾੜੀ ਘਟਨਾ ਇੱਥੇ ਨਹੀਂ ਵਾਪਰੀ। ਔਰ ਜਿਹੜਾ ਇਹਦੇ ਵਿੱਚ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਆ, ਇਹਨਾਂ ਦਾ ਜਿਹੜਾ ਫ੍ਰੀ ਸੇਵਾ ਤੇ ਬੱਚਿਆਂ ਨੂੰ ਟਿਊਸ਼ਨਾਂ ਵਗੈਰਾ ਔਰ ਇਹਨਾਂ ਦੀ ਪੜ੍ਹਾਈ ਦਾ ਜਿਹੜਾ ਖਰਚਾ ਜਿਹੜੇ ਪਰਿਵਾਰ ਨਹੀਂ ਉਠਾ ਸਕਦੇ, ਉਹਨਾਂ ਦੇ ਬੱਚਿਆਂ ਨੂੰ ਅੱਗੇ ਵਧਣ ਦਾ ਮੌਕਾ ਮਿਲਦਾ ਆ। ਇਹਦੇ ਨਾਲ ਇੱਕ ਹਰੇਕ ਸਮਾਜ ਦੇ ਵਿੱਚ ਜਿੱਦਾਂ ਚੱਲਦਾ ਆ ਕਿ ਗਰੀਬਾਂ ਨੂੰ ਵੀ ਉੱਚਾ ਉੱਡਣ ਦੇ ਜਿਹੜੇ ਉਡਾਰੀ ਮਾਰਨ ਦਾ ਜਿਹੜਾ ਉਹ ਮੌਕਾ ਮਿਲੂਗਾ। ਔਰ ਮੈਂ ਸਮਝਦਾ ਕਿ ਹੋਰ ਵੀ ਇਹਦੇ ਤੋਂ ਵੀ ਵੱਧ ਜਿਹੜਾ ਇਹ ਵਧੇ ਫੁੱਲੇ। ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ।
ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਅਸੀਂ ਸਾਰਾ ਜਿਹੜਾ ਸਾਡਾ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਦਾ ਜਿਹੜਾ ਇੰਡੀਆ ਦੇ ਵਿੱਚ ਪਰਿਵਾਰ ਆ, ਉਸ ਪਰਿਵਾਰ ਦੇ ਵਿੱਚ ਜਿੰਨੇ ਸਾਡੇ ਬੱਚੇ ਸਾਡੇ ਵੱਲੋਂ ਸਪਾਂਸਰਡ ਨੇ, ਜਿਨ੍ਹਾਂ ਦੀਆਂ ਫੀਸਾਂ ਅਸੀਂ ਪੇ ਕਰਦੇ ਹਾਂ, ਔਰ ਜਿੰਨੇ ਸਾਡੇ ਬੱਚੇ ਸਾਡੀ ਟਿਊਸ਼ਨ ਸੈਂਟਰਾਂ 'ਤੇ ਟਿਊਸ਼ਨ ਲੈ ਰਹੇ ਨੇ, ਔਰ ਜਿੰਨੇ ਸਾਡੇ ਬੱਚੇ ਜਿਹੜੇ ਸਿਲਾਈ ਸੈਂਟਰਸ ਦੇ ਵਿੱਚ ਸਿੱਖ ਰਹੇ ਨੇ, ਔਰ ਸਾਰੇ ਸਾਡੇ ਟੀਚਰ ਸਾਹਿਬਾਨ ਔਰ ਸਾਰੇ ਸਾਡੇ ਟਰਸਟੀਜ਼, ਸਾਰੇ ਵਲੰਟੀਅਰ ਸਾਹਿਬਾਨ, ਸਾਰਾ ਜਿਹੜਾ ਸਾਡਾ ਵੱਡਾ ਪਰਿਵਾਰ ਆ, ਉਹਨਾਂ ਸਾਰਿਆਂ ਨੇ ਮਿਲ ਕੇ ਅੱਜ ਇੱਕ ਕ੍ਰਿਸਮਸ ਦੀ ਗੈਟ ਟੂਗੇਦਰ ਸੈਲੀਬ੍ਰੇਸ਼ਨ ਕੀਤੀ। ਔਰ ਅਸੀਂ ਛੋਟਾ ਜਿਹਾ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀ ਔਰ ਖਾਣੇ ਦਾ ਅਰੇਂਜਮੈਂਟ ਕੀਤਾ ਸੀਗਾ ਔਰ ਸਾਰਿਆਂ ਨੇ ਖੁਸ਼ੀ-ਖੁਸ਼ੀ ਜਿਹੜਾ ਕ੍ਰਿਸਮਸ ਦਾ ਦਿਹਾੜਾ ਜਿਹੜਾ ਮਨਾਇਆ।
ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਆਪਣੇ ਇਕਲੌਤੇ ਨੂੰ ਸਾਡੀ ਖਾਤਰ ਇਸ ਦੁਨੀਆ ਤੇ ਭੇਜਿਆ। ਕ੍ਰਿਸਮਸ ਦਾ ਦਿਹਾੜਾ ਜਿਹੜਾ ਹੈ, ਉਹ ਖੁਸ਼ੀਆਂ ਤੇ ਖੇੜਿਆਂ ਦਾ ਦਿਹਾੜਾ ਹੈ ਔਰ ਪਰਮੇਸ਼ਰ ਨੇ ਜਦੋਂ ਸਾਨੂੰ ਸਮਰੱਥ ਦਿੱਤੀ ਹੈ ਤੇ ਅਸੀਂ ਆਪਣੀ ਸਮਰੱਥ ਦੇ ਦੁਆਰਾ ਅਸੀਂ ਦੂਸਰਿਆਂ ਨੂੰ ਖੁਸ਼ੀਆਂ ਤੇ ਖੇੜੇ ਦਿੰਦੇ ਹਾਂ। ਜਿਵੇਂ ਕਿ ਸੁਰਿੰਦਰ ਮੈਸੀ, ਉਹਨਾਂ ਦੀ ਜਿਹੜੀ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਹੈ, ਉਹ ਬਹੁਤ ਸਾਰੇ ਬੱਚਿਆਂ ਦੀ, ਬਹੁਤ ਸਾਰੇ ਲੋਕਾਂ ਦੀ ਮਦਦ ਕਰਕੇ ਉਹਨਾਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਲੈ ਕੇ ਆ ਰਹੇ ਨੇ। ਔਰ ਅੱਜ ਦਾ ਜੋ ਪ੍ਰੋਗਰਾਮ ਸੀਗਾ, ਉਹ ਸੁਰਿੰਦਰ ਮੈਸੀ ਦੀ ਜਿਹੜੀ ਫਾਊਂਡੇਸ਼ਨ ਹੈ, ਮੈਸੀ ਐਂਡ ਸੰਨਜ਼ ਫਾਊਂਡੇਸ਼ਨ, ਉਹਨਾਂ ਦੁਆਰਾ ਇਹਨਾਂ ਬੱਚਿਆਂ ਨੂੰ ਹੋਰ ਜ਼ਿਆਦਾ ਉਤਸ਼ਾਹਿਤ ਕਰਨਾ ਸੀਗਾ ਤਾਂ ਕਿ ਉਹ ਆਪਣੇ ਜੀਵਨ 'ਚ ਹੋਰ ਜ਼ਿਆਦਾ ਅੱਗੇ ਵਧਣ। ਅਸੀਂ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ, ਜਿਨ੍ਹਾਂ ਦੇ ਸਦਕਾ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਆਪਣੀ ਐਜੂਕੇਸ਼ਨ ਪਾ ਰਹੇ ਨੇ, ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਬਹੁਤ ਕੁਝ ਸਿੱਖ ਰਹੇ ਨੇ। ਜਿਵੇਂ ਤੁਸੀਂ ਅੱਜ ਦੇਖਿਆ, ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਪ੍ਰੋਗਰਾਮ ਵਿੱਚ ਕੁਝ ਆਈਟਮਸ ਪੇਸ਼ ਕੀਤੀਆਂ। ਅਗਰ ਅਸੀਂ ਦੇਖੀਏ ਤੇ ਪਿਛਲੇ ਸਾਲ ਨਾਲੋਂ ਉਹ ਬੱਚਿਆਂ ਨੇ ਬਹੁਤ ਵਧੀਆ ਕੀਤਾ। ਇਹਦਾ ਮਤਲਬ ਇਹ ਹੈ ਕਿ ਉਹ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਦੀ ਛਾਂ ਹੇਠ ਬਹੁਤ ਕੁਝ ਸਿੱਖ ਰਹੇ ਨੇ।
ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਬੱਬਾ ਗਿੱਲ ਧਾਰੀਵਾਲ ਤੋਂ। ਅੱਜ ਜੋ ਪ੍ਰੋਗਰਾਮ ਚੱਲ ਰਿਹਾ ਬੇਦੀ ਕਲੋਨੀ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਵੱਲੋਂ, ਇਹ ਕ੍ਰਿਸਮਸ ਦਾ ਪ੍ਰੋਗਰਾਮ ਸੀ, ਜਿਹੜਾ ਕਿ ਸਾਡੇ ਜਿੰਨੇ ਵੀ ਅਹੁਦੇਦਾਰ, ਵਕੀਲ ਸਾਹਿਬ ਖੋਖਰ ਜੀ ਔਰ ਸਾਡੇ ਅੱਜ ਦੇ ਮੁੱਖ ਮਹਿਮਾਨ ਸੀ ਐਡਮਿਨਿਸਟ੍ਰੇਟਰ ਵਿਲੀਅਮ ਮਸੀਹ ਜੀ, ਮਿਸ਼ਨ ਹਸਪੀਟਲ ਵਾਲੇ, ਔਰ ਸਾਡੇ ਨਾਲ ਐਸਐਚਓ ਧਾਰੀਵਾਲ ਸਰਬਜੀਤ ਸਿੰਘ ਜੀ ਚਾਹਲ ਜੀ ਔਰ ਪਵਨ ਕੁਮਾਰ ਵੱਡਾ ਜੀ, ਵਾਲਮੀਕੀ ਟਾਈਗਰ ਫੋਰਸ ਦੇ ਪ੍ਰਧਾਨ, ਉਹ ਵੀ ਇੱਥੇ ਪਹੁੰਚੇ ਨੇ। ਪੀਟਰ ਮੱਟੂ ਜੀ ਆਮ ਆਦਮੀ ਪਾਰਟੀ ਦੇ, ਔਰ ਵੀ ਬਹੁਤ ਸਾਰੇ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਵੱਲੋਂ ਜਿਹੜਾ ਇੱਥੇ ਪ੍ਰੋਗਰਾਮ ਕਰਾਇਆ ਗਿਆ, ਜਿਵੇਂ ਕਿ ਸਾਡੇ ਲੁਧਿਆਣਾ ਮਹੱਲਾ ਵਾਰਡ ਨੰਬਰ 12 ਦੇ ਵਿੱਚ ਸਿਲਾਈ ਸੈਂਟਰ ਚੱਲਦਾ ਆ ਔਰ ਟਿਊਸ਼ਨ ਸੈਂਟਰ ਸਾਡੇ ਚੱਲਦੇ ਨੇ, ਬੱਲੀ ਪਿੰਡ ਚੱਲਦਾ ਸਿਲਾਈ ਸੈਂਟਰ, ਹੋਰ ਵੀ ਬਹੁਤ ਜਗ੍ਹਾ 'ਤੇ ਸਾਡੇ ਟਿਊਸ਼ਨ ਸੈਂਟਰ, ਸਿਲਾਈ ਸੈਂਟਰ ਚੱਲਦੇ ਨੇ। ਉਹਨਾਂ ਸਾਰਿਆਂ ਨੂੰ, ਬੱਚਿਆਂ ਨੂੰ ਇੱਥੇ ਸੱਦ ਕੇ ਅੱਜ ਇੱਕ ਮੰਚ 'ਤੇ ਲਿਆ ਕੇ ਇਹ ਕ੍ਰਿਸਮਸ ਦਾ ਪ੍ਰੋਗਰਾਮ ਮਨਾਇਆ ਔਰ ਸੈਲੀਬ੍ਰੇਟ ਇਕੱਠਿਆਂ ਕੀਤਾ ਔਰ ਉਹਨਾਂ ਨੂੰ ਕ੍ਰਿਸਮਸ ਦੇ ਤੋਹਫੇ ਵੀ ਦਿੱਤੇ ਗਏ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਵੱਲੋਂ।